ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਬਰਕਤ ਸੀਰੀਜ਼ ਬਹੁਤ ਹੀ ਇੰਟਰਸਟਿੰਗ ਮੋੜ ਤੇ ਆ ਚੁੱਕੀ ਹੈ ਤੇ ਚੋਰੀਆਂ ਜਿਹੜੀਆਂ ਕੀਤੀਆਂ ਗਈਆਂ ਸੀ ਘਰਦਿਆਂ ਤੋਂ, ਸਾਰਿਆਂ ਦਾ ਪਰਦਾਫਾਸ਼ ਹੋ ਚੁੱਕਾ ਹੈ। ਤੇ ਚੋਰੀਆਂ ਪਤਾ ਹੋ ਲੱਗਣ ਤੋਂ ਬਾਅਦ ਘਰਦਿਆਂ ਦਾ ਕੀ ਰਿਐਕਸ਼ਨ ਸੀ, ਕਵਲ ਨੇ, ਡੈਡੀ ਨੇ ਕਿਵੇਂ ਮੰਮੀ ਦੀ ਕਲਾਸ ਲਗਾਈ, ਕਿਵੇਂ ਉਹਨਾਂ ਨੇ ਖਰੀਆਂ ਖਰੀਆਂ ਗੱਲਾਂ ਉਹਨਾਂ ਉਸ ਨੂੰ ਸੁਣਾਈਆਂ, ਕਿਵੇਂ ਮੰਮੀ ਦਾ ਉਹਨਾਂ ਨੇ ਗੱਲਾਂ ਕਰ ਕਰਕੇ ਬੁਰਾ ਹਾਲ ਕਰ ਦਿੱਤਾ ਤੇ ਮੰਮੀ ਹੁਣ ਕਿਸੇ ਨੂੰ ਵੀ ਨਜ਼ਰਾਂ ਮਿਲਾਉਣ ਜੋਗੇ ਨਹੀਂ ਰਹੇ। ਨਾਲ ਹੀ ਸੰਦੀਪ ਨੇ ਵੀ ਮੰਮੀ ਨੂੰ ਬਹੁਤ ਗੱਲਾਂ ਸੁਣਾਈਆਂ ਕਿ ਮੰਮੀ, ਤੁਸੀਂ ਮੈਨੂੰ ਤਾਂ ਬਹੁਤ ਬੋਲਦੇ ਸੀਗੇ, ਪਰ ਤੁਸੀਂ ਹੁਣ ਅੱਜ ਆਪ ਇੰਨੀਆਂ ਵੱਡੀਆਂ ਗੱਲਾਂ ਕਰਨ ਲੱਗ ਗਏ, ਸਾਡੇ ਤੋਂ ਸਾਰੀਆਂ ਗੱਲਾਂ ਚੋਰੀ ਰੱਖੀਆਂ। ਜੇਕਰ ਤੁਸੀਂ ਸਾਨੂੰ ਦੱਸ ਕੇ ਕਰਦੇ ਤਾਂ ਕੀ ਅਸੀਂ ਤੁਹਾਡੇ ਸਾਥ ਨਹੀਂ ਦਿੰਦੇ? ਅੱਜ ਤੱਕ ਅਸੀਂ ਹਰ ਥਾਂ ਤੇ ਤੁਹਾਡਾ ਸਾਥ ਦਿੱਤਾ ਹੈ, ਪਰ ਤੁਸੀਂ ਇਹ ਜਿਹੜੀਆਂ ਚੋਰੀਆਂ ਕੀਤੀਆਂ, ਇਹਨਾਂ ਨਾਲ ਸਾਡਾ ਦਿਲ ਟੁੱਟ ਚੁੱਕਾ ਹੈ ਤੇ ਅਸੀਂ ਬਹੁਤ ਹੀ ਹਰਾਸ਼ ਹੋ ਗਏ ਹਾਂ ਕਿ ਤੁਸੀਂ ਇਹ ਸਭ ਕਿਉਂ ਕੀਤਾ। ਸਾਨੂੰ ਪਤਾ ਲੱਗ ਗਿਆ ਹੈ ਕਿ ਕਿਵੇਂ ਤੁਸੀਂ ਫੋਨ ਕਰਕੇ ਦੁਕਾਨਦਾਰ ਨੂੰ ਕਿਹਾ ਕਿ ਅਲਮਾਰੀ ਪ੍ਰੀਤੀ ਕੇ ਘਰ ਛੱਡ ਕੇ ਆ, ਤੇ ਪ੍ਰੀਤ ਨੇ ਅੱਗੋਂ ਦੀ ਆਰਾਮ ਨਾਲ ਤੁਹਾਡੀ ਦਿੱਤੀ ਅਲਮਾਰੀ ਰੱਖ ਲਈ। ਉਸਨੇ ਇੱਕ ਵਾਰ ਵੀ ਤੁਹਾਨੂੰ ਇਹ ਨਹੀਂ ਪੁੱਛਿਆ ਕਿ ਹਾਂ ਮੰਮੀ, ਇਸ ਬਾਰੇ ਭਾਬੀ ਨੂੰ ਜਾਂ ਵੀਰੇ ਨੂੰ ਜਾਂ ਡੈਡੀ ਨੂੰ ਇਹਨਾਂ ਗੱਲਾਂ ਦਾ ਪਤਾ ਹੈ। ਜਦੋਂ ਇਹ ਸੱਚਾਈਆਂ ਸੰਦੀਪ ਨੇ, ਕਵਲ ਨੇ ਤੇ ਡੈਡੀ ਨੇ ਮੰਮੀ ਦੀ ਕਲਾਸ ਲਾਈ, ਚੰਗੀ ਤਰ੍ਹਾਂ ਦੱਸੀਆਂ ਤੇ ਮੰਮੀ ਦਾ ਰੋ ਰੋ ਕੇ ਹੋ ਗਿਆ ਬੁਰਾ ਹਾਲ। ਮੰਮੀ ਬਹੁਤ ਸ਼ਰਮਿੰਦਾ ਹੋਏ, ਉਹਨਾਂ ਨੂੰ ਆਪਣੀਆਂ ਗੱਲਾਂ ਤੇ ਪਛਤਾਵਾ ਹੋ ਰਿਹਾ ਹੈ। ਉਹ ਸੋਚ ਰਹੇ ਨੇ ਕਿ ਮੈਂ ਆਪਣੇ ਘਰਦਿਆਂ ਨਾਲ ਇੰਨਾ ਝੂਠ ਬੋਲ ਕੇ ਆਪਣੀ ਧੀ ਨੂੰ ਚੀਜ਼ਾਂ ਦਿੰਦੀ ਹਾਂ ਤੇ ਮੇਰਾ ਅੱਜ ਕਿਆ ਹਾਲ ਕਰ ਰਹੇ ਨੇ। ਪਹਿਲਾਂ ਤਾਂ ਉਹ ਮੰਨ ਹੀ ਨਹੀਂ ਰਹੇ ਸੀ ਕਿ ਮੈਂ ਕੁਛ ਕੀਤਾ ਹੈ, ਪਰ ਹੁਣ ਜਦੋਂ ਸਾਰੇ ਸਬੂਤ ਸਾਹਮਣੇ ਆ ਗਏ, ਦੁਕਾਨਦਾਰ ਨੇ ਵੀ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ। ਉਹਨਾਂ ਦੁਕਾਨਦਾਰ ਨੇ ਵੀ ਕਿਹਾ ਕਿ ਹਾਂ, ਮੈਨੂੰ ਆਂਟੀ ਦਾ ਹੀ ਫੋਨ ਆਇਆ ਸੀ। ਤੇ ਮੰਮੀ ਜੀ ਹੁਣ ਪਰੇਸ਼ਾਨ ਹੋ ਗਏ ਨੇ ਤੇ ਸੋਚਣ ਲੱਗ ਗਏ ਨੇ ਕਿ ਮੈਂ ਹੁਣ ਕੀ ਕਰਾਂ, ਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹ ਆਪਣੀ ਧੀ ਨੂੰ ਵੀ ਫੋਨ ਕਰਕੇ ਦੱਸਦੇ ਨੇ ਕਿ ਤੇਰੇ ਕਰਕੇ ਮੇਰੇ ਘਰ ਵਾਲੇ ਨੇ ਅੱਜ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ, ਜਦ ਕਿ ਸਾਰੀ ਜ਼ਿੰਦਗੀ 'ਚ ਉਹਨਾਂ ਨੇ ਅੱਜ ਤੱਕ ਮੇਰੇ ਤੋਂ ਇੱਕ ਰੁਪਏ ਦੇ ਪੈਸੇ ਦਾ ਹਿਸਾਬ ਨਹੀਂ ਮੰਗਿਆ। ਪ੍ਰੀਤ, ਤੇਰੇ ਕਰਕੇ ਮੈਂ ਅੱਜ ਕਵਲ ਤੇ ਸੰਦੀਪ ਦੀਆਂ ਗੱਲਾਂ ਵੀ ਬਹੁਤ ਸੁਣੀਆਂ। ਤੇ ਮੰਮੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਕਿ ਹੁਣ ਮੈਂ ਕੀ ਕਰਾਂ, ਤੇ ਉਹ ਸੰਦੀਪ ਨੂੰ ਕਹਿ ਦਿੰਦੇ ਨੇ ਕਿ ਅਗਲੀ ਵਾਰ ਮੈਂ ਤੇਰੀ ਕੋਈ ਵੀ ਮਦਦ ਕਰਨ ਲੱਗੇ ਚਾਰ ਵਾਰੀ ਸੋਚਾਂਗੀ ਤੇ ਤੇਰੇ ਡੈਡੀ ਨੂੰ ਤੇ ਕਵਲ ਨੂੰ ਜ਼ਰੂਰ ਪੁੱਛਾਂਗੀ, ਕਿਉਂਕਿ ਜੋ ਤਮਾਸ਼ਾ ਇਸ ਵਾਰ ਸਾਡੇ ਘਰ ਲੱਗਿਆ ਹੈ, ਮੈਂ ਨਹੀਂ ਚਾਹੁੰਦੀ ਕਿ ਹਰ ਵਾਰ ਉਹ ਤਮਾਸ਼ਾ ਇੱਥੇ ਲੱਗੇ ਤੇ ਇਹਨਾਂ ਦਾ ਵਿਸ਼ਵਾਸ ਮੇਰੇ ਤੋਂ ਉੱਠ ਜਾਵੇ। ਜ ਕਿਉਂ ਹਜੇ ਤਾਂ ਅੱਧਾ ਵਿਸ਼ਵਾਸ ਉੱਠਿਆ ਹੈ, ਜੇ ਪੂਰਾ ਵਿਸ਼ਵਾਸ ਉੱਠ ਗਿਆ ਤਾਂ ਇਹਨਾਂ ਨੇ ਚਾਬੀ ਸੰਦੀਪ ਨੂੰ ਦੇ ਦੇਣੀ ਹੈ, ਫਿਰ ਮੈਂ ਕੀ ਕਰਾਂਗੀ ਤੇ ਸਾਰੀ ਘਰ ਦੀ ਮੁਖਤਿਆਰੀ ਸੰਦੀਪ ਕੋਲ ਚਲੀ ਜਾਊਗੀ। ਤੇ ਮੰਮੀ ਹੁਣ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਨੇ ਤੇ ਉਹਨਾਂ ਦੀ ਇਸ ਨਾਲ ਤਬੀਅਤ ਵੀ ਖਰਾਬ ਹੋਣ ਲੱਗ ਗਈ ਹੈ। ਹੁਣ ਉਹ ਕਹਿ ਰਹੇ ਨੇ ਕਿ ਮੇਰਾ ਸਿਰ ਘੁੰਮ ਰਿਹਾ ਹੈ, ਸ਼ਾਇਦ ਉਹਨਾਂ ਨੂੰ ਹਸਪੀਟਲ ਵਿੱਚ ਐਡਮਿਟ ਕਰਨਾ ਪਵੇ। ਇਹ ਸਾਰੀਆਂ ਗੱਲਾਂ ਸੁਣ ਕੇ ਪ੍ਰੀਤ ਸੋਚਾਂ ਵਿੱਚ ਪੈ ਜਾਂਦੀ ਹੈ। ਸਾਡੇ ਚੈਨਲ ਨਾਲ ਬਣੇ ਰਹੋ।